ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੇ ਹਾਂ ਕਿ ਵਧੀਆ ਰਾਜੀ ਖੁਸ਼ੀ ਹੋਵੋਗੇ ਸਾਰੇ ਜਾਣੇ, ਤੇ ਅਸੀਂ ਵੀ ਸਾਰੇ ਠੀਕ ਠਾਕ ਹਾਂ, ਵਧੀਆ ਰਾਜੀ ਖੁਸ਼ੀ ਹਾਂ। ਅੱਜ ਅਸੀਂ ਚੱਲੇ ਸੀਗੇ ਬੱਚਿਆਂ ਦੇ ਸਕੂਲ। ਅੱਜ ਹੈਗੀ ਸੀ ਇਹਨਾਂ ਦੀ ਪੇਰੈਂਟਸ ਮੀਟਿੰਗ ਤੇ ਬੱਚਿਆਂ ਦੇ ਮਾਰਕਸ ਵਗੈਰਾ ਦਿਖਾਏ ਜਾਣੇ, ਤੇ ਆਪਾਂ ਚੱਲੇ ਹਾਂ ਬੱਚਿਆਂ ਦੇ ਸਕੂਲੇ। ਤੇ ਉਸ ਤੋਂ ਬਾਅਦ 'ਚ ਆਪਾਂ ਉੱਥੋਂ ਹੀ ਸਿੱਧੇ ਆਪਾਂ ਸ਼ਾਹਜਹਾਨਪੁਰ ਵੱਲ ਨੂੰ ਜਾਵਾਂਗੇ ਬੱਚਿਆਂ ਦੇ ਨਾਨਕਿਆਂ ਤੇ। ਜਿਵੇਂ ਹੀ ਆਪਾਂ ਆਪਣੇ ਘਰੋਂ ਤੋਂ ਥੋੜ੍ਹਾ ਜਿਹਾ ਅੱਗੇ ਆਈਦਾ ਤੇ ਉੱਦਾਂ ਹੀ ਨਾਲ ਦੀ ਨਾਲ ਇਹ ਜਿਹੜੀ ਪ੍ਰੋਬਲਮ ਆ ਇਹ ਵੀ ਸ਼ੁਰੂ ਹੋ ਜਾਂਦੀ ਆ। ਇਹ ਹੈਗੇ ਆ ਕਾਂਵਰੀਏ, ਜਿਹੜੇ ਕਿ ਇਹ ਮਤਲਬ ਇਹਨਾਂ ਨੇ ਇਸ ਤਰ੍ਹਾਂ ਇਕੱਠੇ ਹੋ ਕੇ ਤੇ ਇਹਨਾਂ ਨੇ ਆਪਦੀ ਜਿਹੜੀ ਇਹ ਕਾਂਵਰ ਯਾਤਰਾ ਇਹ ਲੈ ਕੇ ਇਹਨਾਂ ਨੇ ਮਤਲਬ ਜਾਣਾ ਵਾ ਮੰਦਿਰ ਵਿੱਚ। ਇਹ ਹੈਗਾ ਆਪਣਾ ਸ਼ਹਿਰ ਲਖੀਮਪੁਰ, ਤੇ ਇੱਥੋਂ ਇਹਨਾਂ ਨੇ ਇਕੱਠੇ ਹੋ ਕੇ ਆਪਣੇ ਤੋਂ ਜਿਹੜਾ 30-35 ਕਿਲੋਮੀਟਰ ਦੂਰ ਗੋਲਾ ਸ਼ਹਿਰ ਆ, ਉੱਥੇ ਇੱਕ ਇਹਨਾਂ ਦਾ ਕਾਫੀ ਵੱਡਾ ਮੰਦਿਰ ਆ, ਤੇ ਇਹਨਾਂ ਨੇ ਮਤਲਬ ਉੱਥੇ ਜਾਣਾ ਇਹ ਆਪਦੀ ਇਹ ਯਾਤਰਾ ਲੈ ਕੇ। ਵੈਸੇ ਤਾਂ ਆਪਾਂ ਬਾਹਰ ਦੀ ਜਾਣਾ ਸੀ ਬਾਈਪਾਸ ਵਾਲੇ ਪਾਸੇ ਦੀ, ਪਰ ਉੱਧਰ ਦੀ ਮਤਲਬ ਉਹੀ ਜਿਹੜੇ ਕਾਂਵਰੀਏ ਉਹਨਾਂ ਦੀ ਜਿਹੜੀ ਯਾਤਰਾ ਉਹ ਲੈ ਕੇ ਜਾ ਰਹੇ ਆ, ਤੇ ਫਿਰ ਆਪਾਂ ਸ਼ਹਿਰ ਦੇ ਵਿੱਚ ਦੀ ਜਾ ਰਹੇ ਹਾਂ। ਇਹ ਹੈਗਾ ਆਪਣਾ ਸ਼ਹਿਰ ਲਖੀਮਪੁਰ ਖੀਰੀ। ਤੇ ਹੁਣ ਆਪਾਂ ਜਾ ਰਹੇ ਪਹਿਲਾਂ ਬੱਚਿਆਂ ਦੇ ਸਕੂਲ। ਇੱਧਰ ਦੀ ਮਤਲਬ ਨਹੀਂ ਹੈਗੇ, ਇਹ ਸ਼ਹਿਰ ਦੇ ਵਿੱਚ ਦੀ ਇਹ ਨਹੀਂ ਜਾਂਦੇ ਹੈਗੇ, ਤੇ ਇਹਨਾਂ ਨੇ ਮਤਲਬ ਬਾਹਰ ਬਾਹਰ ਹੀ ਜਾਣਾ ਜਿਹੜੀ ਕਾਂਵਰ ਆਪਣੀ ਲੈ ਕੇ। ਇਸ ਤੋਂ ਅੱਗੇ 10-12 ਕਿਲੋਮੀਟਰ ਕਰੀਬ ਰਸਤਾ ਜਿਹੜਾ ਉਹ ਆਪਾਂ ਇਹਨਾਂ ਦੇ ਨਾਲ ਤੈਅ ਕਰਨਾ ਹੈ ਨਾ, ਤੇ ਕਿਉਂਕਿ ਆਪਾਂ ਵੀ ਉੱਧਰ ਨੂੰ ਹੀ ਜਾਣਾ ਜਿੱਧਰ ਨੂੰ ਇਹ ਜਾ ਰਹੇ ਆ। ਤੇ ਅੱਗੇ ਜਾ ਕੇ ਜਿਹੜਾ ਆਪਣਾ ਮਤਲਬ ਰਾਹ ਵਾ ਉਹ ਅਲੱਗ ਹੋ ਜਾਣਾ ਇਹਨਾਂ ਨਾਲੋਂ। ਵੈਸੇ ਆਪਾਂ ਉੱਧਰ ਨੂੰ ਵੀ ਜਾ ਸਕਦੇ ਸੀ, ਬਟ ਆਪਾਂ ਸ਼ੋਰਟਕੱਟ ਜਾਵਾਂਗੇ। ਤੇ ਮੈਂ ਤੁਹਾਨੂੰ ਦਿਖਾਊਂਗੀ ਕਿ ਮਤਲਬ ਕਿ ਇਸ ਤਰੀਕੇ ਨਾਲ ਮਤਲਬ ਪੂਰੀ ਰੋਡ ਜਿਹੜੀ ਉਹ ਤੁਹਾਨੂੰ ਔਰੇਂਜ ਹੀ ਔਰੇਂਜ, ਔਰੇਂਜ ਹੀ ਔਰੇਂਜ ਕਲਰ ਮਤਲਬ ਦਿਖੂਗਾ ਰੋਡ 'ਤੇ। ਹੁਣ ਪਹੁੰਚ ਗਏ ਸੀ ਆਪਾਂ ਬੱਚਿਆਂ ਦੇ ਸਕੂਲੇ। ਇਹ ਜਿਹੜੀ ਸਾਹਮਣੇ ਬਿਲਡਿੰਗ ਦਿਖ ਰਹੀ ਆ ਹੈ ਨਾ, ਅਜਮਾਨੀ ਇੰਟਰਨੈਸ਼ਨਲ ਸਕੂਲ, ਇਹ ਬੱਚਿਆਂ ਦਾ ਸਕੂਲ ਆ। ਤੇ ਹੁਣ ਆਪਾਂ ਸਕੂਲ ਦੇ ਅੰਦਰ ਚੱਲਦੇ ਹਾਂ, ਜਾ ਕੇ ਆਪਾਂ ਬੱਚਿਆਂ ਦੀ PTM attend ਕਰਦੇ ਹਾਂ। ਪਹਿਲਾਂ ਆਪਾਂ ਜਾਵਾਂਗੇ ਰੂਪ ਦੀ ਕਲਾਸ ਵਿੱਚ, ਕਿਉਂਕਿ ਅੱਜ ਬੱਚਿਆਂ ਦਾ ਕਾਪੀ ਸ਼ੋਅ ਵੀ ਆ, ਮਾਰਕਸ ਵਗੈਰਾ ਦਿਖਾਏ ਜਾਣੇ ਆ। ਤੇ ਉਸ ਤੋਂ ਬਾਅਦ 'ਚ ਆਪਾਂ ਇਹਨਾਂ ਦੋਨਾਂ ਦੀ, ਯਸ਼ਵੀਰ ਔਰ ਗੁਰਵੀਰ ਦੀ ਕਲਾਸ ਵਿੱਚ ਜਾਵਾਂਗੇ। ਤੇ ਚਲੋ ਆਪਾਂ ਦੇਖਦੇ ਹਾਂ ਅੰਦਰ, ਤੁਹਾਨੂੰ ਥੋੜ੍ਹਾ ਜਿਹਾ ਸਕੂਲ ਦਾ ਵਿਊ ਦਿਖਾਉਂਦੇ ਹਾਂ ਹੈ ਨਾ, ਕਿ ਬੱਚਿਆਂ ਦਾ ਸਕੂਲ ਜਿਹੜਾ ਉਹ ਕਿਵੇਂ ਦਾ ਵਾ।
ਆਪਾਂ ਟਰਾਂਸਪੋਰਟ ਦੀ ਗੱਲ ਕਰਕੇ ਜਾਣੀ ਆ।
ਹੁਣ ਕੀ ਕਹਿਣਾ ਪੁੱਤ ਟਰਾਂਸਪੋਰਟ ਬਾਰੇ? ਸਹੀ ਤੇ ਆ ਟਰਾਂਸਪੋਰਟ ਹੈ।
ਲੱਗੀ ਆ ਹੁਣ ਤਾਂ ਸੀਟ ਵੀ ਮਿਲਦੀ ਹੈ ਚੰਗੀ ਭਲੀ
ਜਿਹੜੀ ਸਾਨੂੰ ਚਾਹੀਦੀ।
ਦੇਖੋ, ਤੁਸੀਂ ਚੁੱਪ ਰਹੇ ਹੋ, ਤੁਹਾਡੇ ਤੇ ਮੈਨੂੰ ਅੱਧਾ ਪੂਰਾ ਵੀ ਨਹੀਂ ਭਰੋਸਾ, ਫਿਰ ਤੁਸੀਂ ਸ਼ਿਕਾਇਤ ਪੱਕਾ ਲਾਉਣੀ ਆ, ਪੱਕਾ ਲਾਉਣੀ ਆ। ਮੇਰੀ ਸੋਹਣੀ ਪਿਆਰੀ ਮੰਮਾ ਮੇਰੀ ਕਲਾਸ ਇੱਥੇ ਆ।
ਰੂਹ ਤੇ ਤੇਰੇ ਕੋਲ ਸਾਡੀ ਕਲਾਸ ਮੰਮੀ।
ਨੀਚੇ ਜਾਣਾ ਪਹਿਲਾਂ ਆਪਾਂ। PTM attend ਕਰਨ ਤੋਂ ਬਾਅਦ ਆਪਾਂ ਆ ਗਏ ਸੀਗੇ ਬਾਹਰ ਔਰ ਇਹ ਹੈਗੀ ਬਾਹਰ ਦੀ ਲੋਕੇਸ਼ਨ। ਸਾਹਮਣੇ ਇੱਕ ਹੈਗਾ ਰੈਸਟੋਰੈਂਟ, ਇਧਰ ਸਾਈਡ ਤੇ ਹੈਗੀ ਟਰੈਕਟਰ ਏਜੰਸੀ ਔਰ ਇੱਕ ਨਾਲ ਹੋਰ ਸਕੂਲ ਜੈਪੁਰੀਆ। ਇੱਥੇ ਕਾਫੀ ਵਧੀਆ ਲੋਕੇਸ਼ਨ ਆ ਮਤਲਬ ਬਾਈਪਾਸ ਤੇ। ਤੇ ਸਕੂਲ ਤੋਂ ਨਿਕਲਦੇ ਹੋਏ ਬੱਚਿਆਂ ਨੇ ਲੈ ਲਈਆਂ ਸੀਗੀਆਂ ਇਹ ਡਰਿੰਕਸ, ਇਹਨਾਂ ਨੇ ਲੈ ਲਈਆਂ ਸਾਰਿਆਂ ਨੇ, ਬਟ ਮੈਂ ਤਾਂ ਲਈ ਨਹੀਂ ਕਿਉਂਕਿ ਮੈਨੂੰ ਵੀ ਬਿਲਕੁਲ ਵੀ ਪਸੰਦ ਨਹੀਂ ਸੀ। ਬੱਚਿਆਂ ਨੂੰ ਤੈਨੂੰ ਪਤਾ ਵੀ ਜਿਹੜੀ ਚੀਜ਼ ਪਸੰਦ ਹੁੰਦੀ ਹੈ ਲੈ ਹੀ ਲੈਂਦੇ ਆ ਨਾ। ਇਹ ਕੁਛ ਆਈਸ ਨੂੰ ਮਤਲਬ ਕਰਸ਼ ਕਰਕੇ ਅਤੇ ਉਹਦੇ ਉੱਪਰ ਕੁਛ ਲਿਕੁਇਡ ਜਿਹੇ ਪਾ ਕੇ ਬਣਾਈ ਹੋਈ ਸੀਗੀ। ਉਸ ਤੋਂ ਬਾਅਦ ਆਪਾਂ ਤੁਰ ਪਏ ਸ਼ਾਹਜਹਾਨਪੁਰ।
ਮੰਮਾ, ਜੇ ਆਪਣੇ ਇੱਥੇ ਹੀ ਨਹੀਂ ਭੀੜ ਆ, ਫਿਰ ਗੋਲੇ ਕਿੰਨੀ ਹੋਊਗੀ? ਪੀਂਦੇ ਪਿੱਛੇ ਵਾ ਭੰਗ। ਜੇ ਆਪਣੇ ਇੱਥੇ ਹੀ ਨਹੀਂ ਭੀੜ ਆ, ਫਿਰ ਕੱਲ ਕਿੰਨੀ ਹੋਊਗੀ?
ਇਹ ਸਾਰੀ ਟਰਾਲੀਆਂ ਪੁਲ ਦੇ ਉੱਪਰ ਦੀ ਜਾਣੀਆਂ ਨਾ।
ਗੋਲੇ 'ਚ ਕਿੰਨੀ ਭੀੜ ਹੋਊਗੀ? ਪਾਪਾ ਬਹੁਤ ਉਹ ਵਿੱਚ ਬੈਠੇ ਹੋਏ ਸੀ।
ਮੂਰਤੀ ਸੀ ਵਿੱਚ।
ਹਾਂਜੀ।
ਹੁਣ ਆਪਾਂ ਨੇ ਮਤਲਬ ਇਹਨਾਂ ਦੇ ਨਾਲ ਕਰੀਬ 10 ਤੋਂ 15 ਕਿਲੋਮੀਟਰ ਦਾ ਆਪਾਂ ਸਫ਼ਰ ਕਰਨਾ। ਤੁਸੀਂ ਦੇਖਿਓ ਮਤਲਬ ਸਾਰੀ ਰਾਹ 'ਤੇ ਕਿਵੇਂ ਮਤਲਬ ਇਹ ਤੁਹਾਨੂੰ ਸਾਰੀ ਰਾਹ 'ਤੇ ਇਹੀ ਇਹਨਾਂ ਦਾ ਜਿਹੜਾ ਰੰਗ ਆ ਹੈ ਨਾ, ਜਿਹਨੂੰ ਇਹ ਭੰਗਵਾ ਰੰਗ ਕਹਿੰਦੇ ਆ, ਔਰੇਂਜ ਆ ਕਲਰ, ਤੁਹਾਨੂੰ ਕਿੰਨਾ ਦਿਖੂਗਾ ਪੂਰੇ ਰਸਤੇ ਦੇ ਵਿੱਚ। ਅਤੇ ਮਤਲਬ ਮੇਨ ਚੀਜ਼ ਇਹ ਵਾ ਕਿ ਚਲੋ ਆਸਥਾ ਆਪਦੀ ਜਗ੍ਹਾ ਵਾ, ਆਪਾਂ ਕਿਸੇ ਵੀ ਧਰਮ ਨੂੰ ਗਲਤ ਨਹੀਂ ਕਹਿੰਦੇ ਹੈਗੇ, ਪਰ ਇਹ ਨਾ ਖਰਾਬੀ ਬਹੁਤ ਕਰਦੇ ਆ। ਮਤਲਬ ਇਹ ਬਸ ਇਸ ਤਰ੍ਹਾਂ ਮਤਲਬ ਇਹਨਾਂ ਨੇ ਭੰਗ ਪੀ ਜਾਣੀ ਆ ਹੈ ਨਾ, ਰੋਡ ਦੇ ਕਿਨਾਰੇ ਭੰਗ ਦੇ ਬੂਟੇ ਹੁੰਦੇ ਆ, ਉੱਥੋਂ ਤੋੜ ਤੋੜ ਕੇ ਉਹੀ ਘੋਟ ਘੋਟ ਕੇ ਆ ਐਵੇਂ ਮਤਲਬ ਖਾਈ ਜਾਣੀ ਆ ਭੰਗ ਹੈ ਨਾ, ਇਹਨਾਂ ਨੇ ਪੀ ਵੀ ਜਾਣੀ ਆ ਅਤੇ ਤੁਰੇ ਜਾਣਾ, ਮਤਲਬ ਨੱਚੀ ਜਾਣਾ ਵਾ, ਕਮਲ ਘੁੱਟੀ ਜਾਣਾ ਹੈ ਨਾ। ਅਤੇ ਇਸ ਤਰ੍ਹਾਂ ਮਤਲਬ ਇਹ ਖਰਾਬੀ ਬਹੁਤ ਕਰਦੇ ਆ, ਆਮ ਪਬਲਿਕ ਨੂੰ ਰਸਤਾ ਨਹੀਂ ਦਿੰਦੇ ਹੈਗੇ। ਇਹਨਾਂ ਨੇ ਮਤਲਬ ਸਾਰਾ ਰਸਤਾ ਘੇਰ ਕੇ ਤੁਰਨਾ ਵਾ, ਜਾਮ ਲਾਉਣੀ ਆ ਹੈ ਨਾ, ਅਤੇ ਇਹਨਾਂ ਦੀ ਵਜ੍ਹਾ ਤਾਂ ਆਮ ਲੋਕਾਂ ਨੂੰ ਮਤਲਬ ਬਹੁਤ ਦਿੱਕਤ ਆਉਂਦੀ ਆ। ਆਹ ਤੁਸੀਂ ਦੇਖ ਰਹੇ ਆ ਇਹਨਾਂ ਦੀ, ਦੇਖੋ ਤੁਸੀਂ ਇਸ ਤਰ੍ਹਾਂ ਇਹਨਾਂ ਨੇ ਮਤਲਬ ਬਣ ਕੇ ਸ਼ਿਵਜੀ ਪਾਰਵਤੀ ਬਣ ਜਾਂਦੇ ਆ, ਵੱਡੇ ਵੱਡੇ ਡੀਜੇ ਲਾਏ ਹੋਏ ਆ, ਅੱਗੇ ਅੱਗੇ ਇਹ ਮਤਲਬ ਨੱਚੀ ਜਾਂਦੇ ਆ, ਪਿੱਛੇ ਪਿੱਛੇ ਜਿਹੜੀ ਪਬਲਿਕ ਆ ਉਹ ਨੱਚੀ ਜਾਂਦੀ ਆ ਹੈ ਨਾ। ਅਤੇ ਇਸ ਤੋਂ ਇਲਾਵਾ ਮਤਲਬ ਇਹਨਾਂ ਨੇ ਪੂਰੀ ਸੜਕ ਘੇਰ ਕੇ ਤੁਰਨਾ ਹੁੰਦਾ ਹੈ ਨਾ। ਇੱਥੇ ਤਾਂ ਚਲੋ ਮਤਲਬ ਖੁੱਲ੍ਹਾ ਰਸਤਾ ਵਾ, ਨਹੀਂ ਤਾਂ ਜਿਵੇਂ ਮਤਲਬ ਜਿੱਥੇ ਛੋਟੇ ਰਸਤੇ ਹੁੰਦੇ ਆ ਉੱਥੇ ਇਹਨਾਂ ਨੇ ਮਤਲਬ ਪੂਰਾ ਰਸਤਾ ਜਿਹੜਾ ਉਹ ਘੇਰ ਕੇ ਤੁਰਨਾ ਇਹਨਾਂ ਨੇ, ਅਤੇ ਬਿਲਕੁਲ ਵੀ ਕਿਸੇ ਨੂੰ ਰਸਤਾ ਵੀ ਨਹੀਂ ਦੇਣਾ ਹੈਗਾ। ਅਤੇ ਇਹਨਾਂ ਨੂੰ ਕੋਈ ਕੁਛ ਕਹਿ ਵੀ ਨਹੀਂ ਸਕਦਾ। ਮੇਨ ਚੀਜ਼ ਇਹੋ ਕਿ ਇਹਨਾਂ ਨੂੰ ਕੋਈ ਕੁਛ ਕਹਿ ਨਹੀਂ ਸਕਦਾ। ਪੁਲਿਸ ਵੱਲੋਂ ਇਹਨਾਂ ਨੂੰ ਪੂਰੀ ਮਤਲਬ ਛੂਟ ਆ, ਸਰਕਾਰ ਵੱਲੋਂ, ਤੁਹਾਨੂੰ ਪਤਾ BJP ਦੀ ਗੌਰਮੈਂਟ ਇਸ ਟਾਈਮ UP ਦੇ ਵਿੱਚ, ਅਤੇ ਇਹਨਾਂ ਨੂੰ ਪੂਰੀ ਖੁੱਲ੍ਹ ਆ, ਮਤਲਬ ਇਹਨਾਂ ਨੂੰ ਕੋਈ ਕੁਛ ਕਹਿ ਨਹੀਂ ਸਕਦਾ। ਜੇ ਕਿਤੇ ਕਿਸੇ ਕੋਲੋਂ ਕਿਤੇ ਧੋਖੇ ਨਾਲ ਗੱਡੀ ਲੱਗ ਗਈ ਜਾਂ ਕੁਛ ਹੋ ਗਿਆ ਤਾਂ ਇਹਨਾਂ ਨੇ ਉਲਟਾ ਮਤਲਬ ਗੱਡੀਆਂ ਭੰਨ ਦਿੰਦੇ ਆ ਹੈ ਨਾ, ਅਤੇ ਮਤਲਬ ਕੁੱਟਮਾਰ ਕਰਦੇ ਆ, ਸਾਰਾ ਕੁਛ ਹੀ ਕਰਦੇ ਆ ਇਹ।
ਹੈਗਾ ਹਜੇ ਸ਼ਨੀਵਾਰ, ਸ਼ਨੀਵਾਰ ਅੱਜ ਹੈ ਨਾ, ਸੈਟਰਡੇ, ਅਤੇ ਹਜੇ ਸੰਡੇ ਨੂੰ ਭੀੜ ਹੋਣੀ, ਉਸ ਤੋਂ ਇਲਾਵਾ ਮੰਡੇ ਨੂੰ ਬਹੁਤ ਜ਼ਿਆਦਾ ਭੀੜ ਹੋਣੀ, ਕਿਉਂਕਿ ਮੰਡੇ ਨੂੰ ਮੰਦਿਰ ਦੇ ਵਿੱਚ ਪੂਜਾ ਹੁੰਦੀ ਆ ਜਾਂ ਕੁਛ ਭੰਡਾਰੇ ਵਗੈਰਾ ਵਾ ਕਾਫੀ ਵੱਡੇ ਹੁੰਦੇ ਆ, ਅਤੇ ਮੰਡੇ ਨੂੰ ਇਹ ਲੋਕ ਬਹੁਤ ਜ਼ਿਆਦਾ ਭੀੜ ਲਾਉਂਦੇ। ਹਜੇ ਤਾਂ ਅੱਜ ਸੈਟਰਡੇ ਆ, ਜੇ ਕਿਤੇ ਅਸੀਂ ਮੰਡੇ ਨੂੰ ਜਾਂਦੇ ਤਾਂ ਤੁਹਾਨੂੰ ਦਿਖਾਉਂਦੇ ਕਿ ਮਤਲਬ ਬਿਲਕੁਲ ਰੋਡ 'ਤੇ ਸ਼ਾਇਦ ਨਿਕਲਣ ਵਾਸਤੇ ਜਗ੍ਹਾ ਹੀ ਨਾ ਹੁੰਦੀ, ਇੰਨੀ ਜ਼ਿਆਦਾ ਇਹਨਾਂ ਦੀ ਮਤਲਬ ਗਿਣਤੀ ਹੁੰਦੀ। ਪੂਰਾ ਸਾਉਣ ਦਾ ਮਹੀਨਾ ਮਤਲਬ ਇੱਥੇ ਸੜਕਾਂ ਦਾ ਇਹੀ ਹਾਲ ਰਹਿਣਾ ਹੈ ਨਾ, ਇੱਕ ਮਹੀਨਾ ਮਤਲਬ ਜਿਹੜਾ ਪੂਰਾ ਸਾਉਣ ਦਾ ਐਸੇ ਤਰੀਕੇ ਦੇ ਨਾਲ ਸੜਕਾਂ ਜਿਹੜੀਆਂ ਮਤਲਬ ਭਰੀਆਂ ਰਹਿਣੀਆਂ। ਜਿਹੜਾ 10 ਮਿੰਟ ਦਾ ਸਫ਼ਰ ਆ ਉਹਨੂੰ ਮਤਲਬ ਇੱਦਾਂ ਹੀ ਅੱਧਾ ਅੱਧਾ ਘੰਟਾ, ਪੌਣਾ ਪੌਣਾ ਘੰਟਾ ਲੱਗ ਜਾਂਦਾ।
ਪਾਪਾ, ਮੋਦੀ ਬਾਬਾ ਨੇ ਗਲਤ ਨਹੀਂ ਕਹਿੰਦਾ ਕਿ ਕਿੱਦਾਂ ਗਲਤ ਕਰਨੇ ਆ।
ਮੋਦੀ ਨੂੰ ਕੀ ਲੋੜ, ਉਹੀ ਤੇ ਕਰਾਉਣ ਡਏ ਉੱਥੇ ਤਾਂ। ਉਹਨਾਂ ਨੂੰ ਪਤਾ ਇਹ ਲੋਕ ਇੱਧਰ ਲੱਗੇ ਰਹਿਣਗੇ, ਸਾਡੇ ਕੋਲ ਕੁਝ ਮੰਗਣਗੇ ਨਹੀਂ।
ਹੈਂ? ਪਾਪਾ, ਸਹੀ ਗੱਲ, ਮੋਦੀ ਕਰਾਉਂਦੇ ਆ। ਹਾਏ, ਇੱਥੇ ਦੇਖੋ
ਜੋ ਗੰਦ ਮੰਦ ਮਤਲਬ ਵੇਚਣ ਵਾਲਿਆਂ ਨੇ ਵੇਚ ਦੇਣਾ ਇਹਦੇ ਵਿੱਚ ਕਾਂਵੜ ਯਾਤਰਾ ਵਿੱਚ, ਤੇ ਖਰੀਦਣ ਵਾਲਿਆਂ ਨੇ ਖਰੀਦ ਜਾਣਾ, ਖਾ ਜਾਣਾ ਕਿ ਨਹੀਂ।
ਬੱਲੇ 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 ਹੋਈ। ਇੱਥੇ ਤਾਂ ਬੱਲੇ ਬੱਲੇ ਹੋਈ ਪਈ ਆ।
ਪੂਰੇ ਰਸਤੇ ਦੀ ਲੰਬੀ ਵੀਡੀਓ ਮੈਂ ਨਹੀਂ ਬਣਾਈ ਹੈਗੀ, ਕਿਉਂਕਿ ਜੇ ਪੂਰੇ ਰਸਤੇ ਦੀ ਵੀਡੀਓ ਬਣਾਉਂਦੀ ਫਿਰ ਵੀਡੀਓ ਬਹੁਤ ਲੰਬੀ ਬਣ ਜਾਣੀ ਸੀਗੀ ਹੈ ਨਾ, ਕਰੀਬ 25-30 ਮਿੰਟ ਲੱਗ ਜਾਣੇ ਸੀ ਪੂਰਾ ਰਸਤਾ ਜਿਹੜਾ ਆਪਾਂ ਨੂੰ ਕਵਰ ਕਰਨ ਦੇ ਵਿੱਚ। ਅਤੇ ਫਿਰ ਮੈਂ ਵਿੱਚੋਂ ਵਿੱਚੋਂ ਮਤਲਬ ਕਲਿੱਪਸ ਕੱਟ ਕੱਟ ਕੇ ਅਤੇ ਮੈਂ ਵੀ ਛੋਟੀ ਵੀਡੀਓ ਬਣਾਈ ਹੈ ਨਾ, ਸ਼ੋਰਟ ਵੀਡੀਓ ਬਣਾਈ ਇਸੇ ਕਰਕੇ। ਇਹ ਵੀ ਇੱਕ ਪ੍ਰੋਬਲਮ ਕਹਿ ਲਓ ਹੈਗੀ ਆ ਇੱਥੇ, ਜਿਹੜੀ ਕਿ ਸਾਨੂੰ ਫੇਸ ਕਰਨੀ ਪੈਂਦੀ ਹਰ ਸਾਲ ਇੱਕ ਮਹੀਨੇ ਵਾਸਤੇ, ਚਾਹੇ ਕੋਈ ਐਂਬੂਲੈਂਸ ਆ ਚਾਹੇ ਕੁਛ ਆ, ਪਰ ਇਹਨਾਂ ਨੇ ਰਸਤਾ ਨਹੀਂ ਦੇਣਾ ਹੈਗਾ ਕਿਸੇ ਨੂੰ ਵੀ। ਇਹਨਾਂ ਨੇ ਆਪਦੀ ਚਾਲ 'ਤੇ ਚੱਲਣਾ ਵਾ, ਇਹਨਾਂ ਨੂੰ ਜਿੰਨੀ ਜਗ੍ਹਾ ਚਾਹੀਦੀ ਹੈ ਇਸ ਤਰ੍ਹਾਂ ਰੱਸੀ ਫੜ ਲੈਂਦੇ ਆ ਅਤੇ ਇਹ ਆਪਦੀ ਓਨੀ ਜਗ੍ਹਾ ਕਵਰ ਕਰਕੇ ਚੱਲਦੇ ਆ।
ਮਮਾ, ਇੱਕ ਭਾਈ ਨੇ ਇੱਕ ਆਟੋ ਸੀ, ਉਹਨੂੰ ਸਜਾ ਕੇ ਤੇ ਸ਼ਿਵਲਿੰਗ ਰੱਖੀ ਹੋਈ। ਸ਼ਿਵਲਿੰਗ ਹੁੰਦੀ ਆ। ਆਹ ਵਾਲੀ ਸਜਾ ਕੇ।
ਜਿਹੜੀ ਜਲੂਸ ਕਰਦੇ ਸ਼ੰਕਰ ਦਾ ਚੱਜ ਨਾ ਰੱਖ।
ਕੁੜੀ ਤਾਂ ਹੋਰ ਨਹੀਂ ਗੰਦੇ ਹੋਰ ਗੰਦੀ ਲੱਗਣ।
ਤੂੰ ਚੀਜ਼ ਬੜੀ ਹੈ ਮਸਤ ਮਸਤ ਲੱਗਾ।
ਕੁੜੀ ਨਹੀਂ ਹੈ।
ਸ਼ੁਰੂ ਤੋਂ ਨਿਆਣਿਆਂ ਨੂੰ ਸਿਖਾ ਹੀ ਇਹ ਦਿੰਦਾ ਲੈ।
ਉਹਨੇ ਹੱਥ ਕਿੱਡਾ ਵਧੀਆ ਰੱਖਿਆ ਹੋਇਆ।
ਨਹੀਂ, ਮੈਨੂੰ ਨਾ ਦਿਖਾਇਆ ਇੱਧਰ ਉੱਧਰ, ਨਹੀਂ ਤਾਂ ਕਮਰ ਗਈ ਪੈਰ ਪੈਰ ਤੇ ਆ ਮੁੜ ਕੇ ਫਿਰ।
ਬਾਜੀ।
ਤੇ ਇੱਥੋਂ ਫਿਰ ਆਪਾਂ ਮੁੜ ਗਏ ਦੂਸਰੇ ਰਾਹ 'ਤੇ। ਵੈਸੇ ਆਪਾਂ ਸਿੱਧੇ ਵੀ ਜਾ ਸਕਦੇ ਸੀ, ਕਿਉਂਕਿ ਉੱਧਰ ਨੂੰ ਜਿਹੜਾ ਰਸਤਾ ਵਾ ਮਤਲਬ ਜ਼ਿਆਦਾ ਵਧੀਆ ਵਾ ਹੈ ਨਾ, ਜਿਹੜੀ ਰੋਡ ਆ ਉਹ ਚੌੜੀ ਆ, ਅਤੇ ਉੱਧਰ ਨੂੰ ਵੀ ਆਪਾਂ ਜਾ ਸਕਦੇ ਸੀ ਗੋਲੇ ਤੋਂ ਹੋ ਕੇ, ਫਿਰ ਆਪਾਂ ਉੱਧਰ ਨੂੰ ਜਾ ਸਕਦੇ ਸੀ। ਬਟ ਹੁਣ ਆਪਾਂ ਉੱਧਰ ਨੂੰ ਨਹੀਂ ਜਾਣਾ, ਕਿਉਂਕਿ ਵੈਸੇ ਜਾਣ ਵੀ ਨਹੀਂ ਦੇਣ ਡੇ ਹੈ ਨਾ, ਸਾਹਮਣੇ ਪੁਲਿਸ ਖੜ੍ਹੀ ਆ। ਅਤੇ ਹੁਣ ਫਿਰ ਆਪਾਂ ਇੱਧਰ ਨੂੰ ਹੋ ਗਏ ਦੂਸਰੇ ਰਸਤੇ।
ਵੈਸੇ ਤਾਂ ਇੱਧਰ ਨੂੰ ਭੀੜ ਨਹੀਂ ਹੁੰਦੀ ਹੈਗੀ ਇਸ ਰੋਡ 'ਤੇ ਜਿੱਧਰ ਨੂੰ ਆਪਾਂ ਜਾ ਰਹੇ ਹਾਂ, ਬਟ ਅੱਜ ਹੋ ਸਕਦਾ ਭੀੜ ਹੋਵੇ, ਕਿਉਂਕਿ ਅੱਜ ਉੱਧਰ ਨੂੰ ਵੱਡੀਆਂ ਗੱਡੀਆਂ ਨਹੀਂ ਜਾਣ ਦੇਣ ਦੇ ਅਤੇ ਵੱਡੀਆਂ ਗੱਡੀਆਂ ਵੀ ਸਭ ਮਤਲਬ ਇੱਧਰ ਨੂੰ ਨਿਕਲੀਆਂ ਅਤੇ ਇਸ ਕਰਕੇ। ਪਰ ਇੱਕ ਬਾਕੀ ਇੱਧਰ ਨੂੰ ਕਾਂਵਰੀਏ ਨਹੀਂ ਹੋਣਗੇ, ਮਤਲਬ ਕਾਂਵਰੀਏ ਜਿਹੜੇ ਸੀ ਉਹ ਸਾਰੇ ਉਹਨਾਂ ਨੇ ਗੋਲੇ ਜਾਣਾ, ਉਹ ਗੋਲੇ ਰੋਡ ਤੋਂ ਉੱਧਰ ਨੂੰ ਚਲੇ ਗਏ। ਅਤੇ ਬਹੁਤ ਸੋਹਣਾ ਮੌਸਮ ਆ, ਬਹੁਤ ਸੋਹਣੀ ਲੋਕੇਸ਼ਨ ਆ, ਕਿੰਨੇ ਪਿਆਰੇ ਹਰੇ ਭਰੇ ਦਰਖਤ ਚਾਰੇ ਪਾਸੇ। ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਔਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਸੀਂ ਸਾਡੀ ਵੀਡੀਓ ਨੂੰ ਕਿੱਥੋਂ ਕਿੱਥੋਂ ਵਾਚ ਕਰ ਰਹੇ ਆ, ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ, ਉਦੋਂ ਤੱਕ ਦੇ ਲਈ ਗੁੱਡ ਬਾਏ, ਸਤਿ ਸ਼੍ਰੀ ਅਕਾਲ, thanks for watching.